ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday With Shamsher ਚੈਨਲ ਤੇ। ਤੇ ਕਿਸਾਨ ਭਰਾਵੋ, ਇਸ ਵਾਰ ਨਾ ਪੰਜਾਬ ਨੰਬਰ 1 ਜਿਹੜੀ ਜੀਰੀ ਆ, ਉਹਦੇ ਸਾਰੇ ਪੰਜਾਬ 'ਚ ਹੀ ਚਰਚੇ ਨੇ। ਸਾਡੇ ਪਿੰਡ ਦਾ ਵੀਰ ਆ ਸੁਖਦੇਵ ਸਿੰਘ, ਬੜਾ ਮਿਹਨਤੀ ਕਿਸਾਨ ਆ ਤੇ ਉਹ ਟਰਾਇਲ ਕਰਦਾ ਰਹਿੰਦਾ। ਇਸ ਵਾਰ ਵੀਰ ਨੇ ਪੰਜਾਬ ਨੰਬਰ 1 ਦਾ ਵੀ ਟਰਾਇਲ ਕੀਤਾ, 2 ਵਿੱਘੇ ਥਾਂ ਲਾਇਆ, ਤੇ ਜਿਹੜੀ 18 ਜੀਰੀ ਆ ਉਹਦਾ ਵੀ ਟਰਾਇਲ ਕੀਤਾ, ਉਹ 8 ਵਿੱਘੇ ਥਾਂ ਲਾਇਆ ਹੋਇਆ। ਆਜੋ ਆਪਾਂ ਵੀਰੇ ਨਾਲ ਕਰਦੇ ਹਾਂ ਗੱਲਬਾਤ ਵੀ ਲਾਉਣ ਤੋਂ ਲੈ ਕੇ ਪੱਕਣ ਤੱਕ ਇਹਦੇ ਵਿੱਚ ਕੀ ਕੀ ਦਿੱਕਤਾਂ ਆਈਆਂ, ਕਿੰਨੀ ਖਾਦ ਪਾਈ, ਕਿੰਨੀਆਂ ਸਪਰੇਹਾਂ ਕਰੀਆਂ ਤੇ ਹੁਣ ਇਹਦਾ ਰੰਗ ਰੂਪ ਕਿਹੋ ਜਿਹਾ। ਆਜੋ ਆਪਾਂ ਮਿਲਾਉਣਾ ਤੁਹਾਨੂੰ ਸੁਖਦੇਵ ਸਿੰਘ ਵੀਰੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਵਧੀਆ ਵੀਰੇ।
ਅੱਛਾ ਵੀਰੇ, ਇਹ ਜੀਰੀ ਆਪਾਂ ਜਿਹੜਾ ਬੀਜ ਸੀਗਾ ਕਿੱਥੋਂ ਲੈ ਕੇ ਆਂਦਾ?
ਮਸਤੂਆਣਾ ਸਾਹਿਬ ਤੋਂ।
ਮਸਤੂਆਣਾ ਸਾਹਿਬ ਤੋਂ। ਇਹ ਵੀਰੇ ਕਿੰਨੀ ਤਰੀਕ ਨੂੰ ਲਾਈ ਆਪਾਂ?
ਇਹ 25 ਤਰੀਕ ਦੀ ਲੱਗੀ ਹੋਈ ਆ, 25 ਜੂਨ ਦੀ।
25 ਜੂਨ ਦੀ।
ਹਾਂਜੀ।
ਤੇ ਬੂਝਾ ਬਣਾਉਣ ਚ ਕਿਵੇਂ ਸੀ ਲੱਗੀ ਤੁਹਾਨੂੰ ਇਹ?
ਮੈਨੂੰ ਇਹ ਵੈਰਾਈਟੀ ਵਧੀਆ ਲੱਗੀ ਕਿਉਂਕਿ ਆਇਆ ਨਾ ਖਾਦ ਇਹਦੇ ਵਿੱਚ ਘੱਟ ਪਈ ਹੈ।
ਜਿਵੇਂ ਆਪਾਂ ਕਿੱਲੇ ਦਾ ਇੱਕ ਗੱਟਾ ਮੰਨ ਕੇ ਚੱਲੀਏ ਤਾਂ ਕਿੱਲੇ ਤੇ 3 ਗੱਟੇ ਪੈਂਦੇ ਨੇ।
ਹਾਂਜੀ।
ਉਹ ਹਿਸਾਬ ਨਾਲ ਤੁਸੀਂ ਇਹਨੂੰ ਪਾਇਆ।
ਹਾਂਜੀ। ਪਹਿਲਾ ਰੇਹ ਦੇ ਵਿੱਚ ਜਿੰਕ ਪਾਈ ਹੈਗੀ ਤੇ ਉਦੋਂ ਬਾਅਦ ਦੂਜਾ ਰੇਹ ਅਸੀਂ ਊਂ ਪਾਤਾ, ਤੀਜੇ ਰੇਹ ਦੇ ਵਿੱਚ ਆਪਣੀ ਉੱਲੀ ਰੋਗ ਤੋਂ ਜਿਹੜੇ ਪਾਉਂਦੇ ਆ ਉਹ ਪਾਇਆ ਹੈਗਾ।
ਉਹ ਪਾਈ ਆ।
ਹਾਂ, ਉਦੋਂ ਬਾਅਦ ਦੋ ਸਪਰੇਆਂ ਕਰੀਆਂ ਨੇਗੀਆਂ।
ਦੋ ਸਪਰੇ।
ਜਦ ਕਿ ਇਹ ਦੂਜੀ ਸਪਰੇਅ ਮੰਗਦੀ ਨਹੀਂ ਸੀਗੀ, ਇਹਨੂੰ ਤੇਲਾ ਹੈ ਨਹੀਂ ਸੀ। ਸਾਨੂੰ ਵਹਿਮ ਸੀਗਾ ਵੀ ਜੇ ਤੇਲਾ ਆ ਗਿਆ, ਇੰਨੀ ਖਾਤਰ ਅੱਡ ਦਵਾਈ ਮਿਲਣੀ ਨਹੀਂ ਗੀ, ਅਸੀਂ ਨਾਲ ਹੀ ਕਰਤੀ।
ਵੀ ਆਪਾਂ ਜਦੋਂ ਬਾਕੀ ਜੀਰੀ ਦੇ ਨਾਲ ਕਰੀ ਤਾਂ ਉਹਦੇ ਨਾਲ ਹੀ ਕਰ
ਹਾਂ, ਕਰਤੀ। ਹੁਣ ਆਇਆ 2 ਵਿੱਘਿਆਂ ਖਾਤਰ ਹੈ ਨਹੀਂ ਸੀ, ਫਿਰ ਜੇ ਮੰਨ ਕੇ ਚੱਲ ਵੀ ਇੱਧਰੋਂ ਦਵਾਈ ਘਟ ਜਾਂਦੀ, ਫਿਰ ਇੰਨੀ ਖਾਤਰ ਮਿਲਣੀ ਲੀਟਰ ਲੈਣਾ ਪੈਂਦਾ।
ਫਿਰ ਇੰਨੀ ਖਾਤਰ ਮਿਲਣੀ ਹਾਂ, ਫਿਰ ਇੰਨੀ ਖਾਤਰ ਹਾਂ, ਚਲੋ ਆਪਣੇ ਮਨ 'ਚ ਇੱਕ ਡਰ ਵੀ ਹੁੰਦਾ ਕਿਸਾਨ ਦੇ ਹਨਾ, ਵੀ ਆਪਾਂ ਇਹਦੀ ਸਾਂਭ ਸੰਭਾਲ ਕਰੀਏ, ਕੋਈ ਦਿੱਕਤ ਨਾ ਆ ਜੇ।
ਮਹਿੰਗਾ ਪੈਂਦਾ।
ਅੱਛਾ ਵੀਰੇ, ਦੇਖੋ ਇਹਨੂੰ ਕੋਈ ਤਾਂ ਡੋਡੀ ਰੋਗ ਨਹੀਂ ਹਨਾ?
ਨਹੀਂ, ਡੋਡੀ ਜਮੀ ਨਹੀਂ, ਬਿਲਕੁਲ ਵੀ।
ਬਿਲਕੁਲ ਵੀ। ਆਹ ਦੇਖੋ ਤੁਸੀਂ, ਦਾਣਾ ਐਨ ਜਮਾ ਸਾਫ਼ ਹੈ। ਦੇਖੋ ਬੂਝਾ ਵੀ ਇਹਦਾ ਵਧੀਆ, ਜੇ ਆਪਾਂ ਇਸ ਤਰ੍ਹਾਂ ਕਰ ਦਈਏ ਨਾ ਇਹਨੂੰ ਇਸ ਤਰ੍ਹਾਂ, ਤਾਂ ਦੇਖੋ ਇਹ ਐਂ ਪਿੱਛੇ ਆਉਂਦੀ ਆ, ਕੋਈ ਉੱਲੀ ਰੋਗ ਨਹੀਂ।
ਨਹੀਂ, ਬਾਕੀ ਐ ਨਾ ਥੱਲੋਂ ਸਾਫ਼ ਹਰੀ ਪਈ ਹੈਗੀ।
ਹਜੇ ਵੀ ਹਰੀ ਪਈ ਆ।
ਹੁਣ ਜੇ ਤੁਹਾਨੂੰ ਮੈਂ ਮੇਰੀ 18 ਵੀ ਲਾਈ ਵੀ ਹੈਗੀ, ਮੇਰੀ ਪੀਲੀ ਊਸ਼ਾ ਵੀ ਲਾਈ ਵੀ ਆ।
ਹਾਂਜੀ।
ਪੀਲੀ ਊਸ਼ਾ ਦਿਖਾਉਣ ਨੂੰ ਜੀ ਨਹੀਂ ਕਰਦਾ, ਜੜ੍ਹਾਂ ਖਰਾਬ ਹੋਈਆਂ।
ਜੜ੍ਹਾਂ ਖਰਾਬ ਹੋ ਗਈਆਂ ਵੀਰੇ, ਉਹ ਤਾਂ ਪੀਲੀ ਊਸ਼ਾ ਤੇ ਊਸ਼ਾ ਤਾਂ ਕੀ ਬਾਹਲੀ
ਤੇਲਾ ਨਹੀਂ ਗਾ, ਬਿਲਕੁਲ ਵੀ ਤੇਲਾ ਨਹੀਂ ਗਾ। ਬਾਕੀ ਐਂ ਆਗਾ ਆਪਾਂ ਜੋ ਹਿਲਾ ਕੇ ਦੇਖੀਏ, ਜਿਵੇਂ ਤਾਹਾਂ ਗਈ ਉਵੇਂ ਥੱਲੋਂ ਆ।
ਸਪਰਿੰਗ ਵਾਂਗੂ ਵਾਪਸ ਉਦਾਂ ਹੀ ਮੁੜ ਆਉਂਦੀ ਆ।
ਉਦਾਂ ਹੀ ਮੁੜਦੀ। ਮੇਨ ਗੱਲ ਹੈਗੀ ਵੀ ਜਿਹੜਾ ਉੱਲੀ ਰੋਗ ਨਹੀਂ ਹੈਗਾ।
ਹਾਂ, ਸਭ ਤੋਂ ਵੱਡੀ ਸਮੱਸਿਆ ਆਪਾਂ ਨੂੰ ਉੱਲੀ ਰੋਗ।
ਜਿੱਥੇ ਉੱਲੀ ਆਊਗਾ, ਉੱਥੇ ਤੇਲਾ ਆਊਗਾ।
ਉੱਥੇ ਤੇਲੇ ਨੇ ਆਉਣਾ ਹੀ ਆਉਣਾ। ਬਿਲਕੁਲ ਤੁਹਾਡੀ ਸਹੀ ਗੱਲ ਆ।
ਮੈਂ ਅੱਗੇ 28 P67 ਵੀ ਲਾਈ ਆ 2 ਸਾਲ, ਉਹਦੀ ਆਹ ਦਿੱਕਤ ਆ ਗਈ, ਉਹ ਡਿੱਗਦੀ ਹੈਗੀ।
ਉਹ ਡਿੱਗਦੀ ਆ।
ਹਾਂ, ਉਹਦਾ ਕੱਦ ਜ਼ਿਆਦਾ ਹੁੰਦਾ, ਸਪਰੇਅ ਵਾਲਾ ਦੀਂਹਦਾ ਨਹੀਂ ਹੈ ਤੇ ਸਪਰੇਅ ਵਾਲਾ ਆਰਾਮ ਨਾਲ ਕਰੀ ਜਾਂਦਾ ਗਾ।
ਆਰਾਮ ਨਾਲ ਕਰੀ ਜਾਂਦਾ। ਇਹ ਵੀਰੇ ਕਿੰਨੇ ਕੁ ਦਿਨ ਲੈ ਜਾਂਦੀ ਆ?
ਉਹਨਾਂ ਨੇ ਦੱਸਿਆ ਸੀਗਾ ਵੀ ਊਸ਼ਾ 44 ਦੇ ਨਾਲੋਂ ਇਹ ਇੱਕ ਹਫ਼ਤਾ 10 ਦਿਨ ਘੱਟ ਲੈਂਦੀ ਆ।
ਇੱਕ ਹਫ਼ਤਾ 10 ਦਿਨ ਘੱਟ ਲੈਂਦੀ ਆ।
ਲੈਂਦੀ ਆ।
ਠੀਕ ਆ ਵੀਰੇ, ਤੇ ਇੱਧਰ ਨਾਲ ਆ ਪੀਲੀ ਊਸ਼ਾ ਹਨਾ?
ਆਪਾਂ ਐ ਮੰਨ ਕੇ ਚੱਲੋ ਵੀ ਊਸ਼ਾ 44 ਜਿੰਨਾ ਹੀ ਟਾਈਮ ਲੈਂਦੀ ਆ।
ਇਹ ਚੀਜ਼ ਮੰਨ ਲੈਂਦੇ ਆ ਵੀ ਆਪਾਂ।
ਹਾਂ, ਇਹ ਚੀਜ਼ ਕਿਉਂ ਬਾਹਣਾ ਬਾਹਣਾ ਦਾ ਫਰਕ ਹੁੰਦਾ ਗਾ।
ਹਾਂ ਬਿਲਕੁਲ, ਬਾਣਾ ਦਾ ਵੀਰੇ ਬੜਾ ਫਰਕ ਪੈਂਦਾ।
ਕੋਈ ਬਾਹਣ ਵੱਧ ਲੈ ਜਾਂਦਾ ਟਾਈਮ, ਕੋਈ ਘੱਟ ਲੈ ਜਾਂਦਾ ਗਾ। ਹਾਂ,
ਬਾਣਾ ਦਾ ਤਾਂ ਕਿਸੇ ਵਾਹਣ 'ਚ ਕੋਈ ਬੀਜ ਕਾਮਯਾਬ ਆ, ਕਿਸੇ 'ਚ ਕੋਈ ਕਾਮਯਾਬ ਆ। ਤਾਂ ਆਪਾਂ ਕਿਸਾਨ ਭਰਾਵਾਂ ਨੂੰ ਇਹੀ ਕਹਿੰਦੇ ਆ ਵੀ ਜਿਹੜਾ ਬੀਜ ਤੁਹਾਡੇ ਖੇਤ 'ਚ ਕਾਮਯਾਬ ਆ, ਪਹਿਲਾਂ ਥੋੜ੍ਹੇ ਥੋੜ੍ਹੇ ਟਰਾਇਲ ਲਾ ਕੇ ਦੇਖਿਓ, ਬੀਜ ਰੱਖੋ, ਉਸ ਤੋਂ ਬਾਅਦ ਉਹਨੂੰ ਸਾਰੇ ਖੇਤ 'ਚ ਲਾਓ। ਇਹ ਜ਼ਰੂਰੀ ਨਹੀਂ ਹੁੰਦਾ ਵੀ ਜਿਹੜਾ ਮੇਰੇ ਬੀਜ ਕਾਮਯਾਬ ਆ ਉਹ ਸਾਰੇ ਗੁਆਂਢੀਆਂ ਦੇ ਵੀ ਕਾਮਯਾਬ ਆ। ਵੱਟ ਤੋਂ ਵੱਟ ਤੱਕ ਵੀ ਫਰਕ ਪੈ ਜਾਂਦਾ।
ਗੰਡਿਆਲ ਤੋਂ ਆਏ ਸੀਗੇ ਭਰਾ, ਉਹ ਕਹਿੰਦੇ ਬੀਜ ਲੈਣਾ ਗਾ, ਕੀ ਰੇਟ ਦਵਾਂ? ਮੈਂ ਵੀਰੇ ਰੇਟ ਰੂਟ ਕੋਈ ਨਹੀਂ, ਥੈਲਾ ਝਾੜ ਲਓ, ਵਜਨ ਕਰ ਲਓ, ਜਿਹੜਾ ਸਰਕਾਰੀ ਰੇਟ ਆ ਉਹ ਪੈਸੇ ਦੇ ਜਿਓ।
ਉਹ ਦੇ ਦੇ। ਹਾਂ, ਇਹ ਵੈਰੀ ਗੁੱਡ ਵੀਰੇ, ਬਹੁਤ ਵਧੀਆ ਗੱਲ ਆ ਇਹ।
ਹਾਂ, ਗੱਲ ਮੇਨ ਗੱਲ ਪਤਾ ਕੀ ਹੈ,
ਸਾਨੂੰ ਵੀ ਵੀਰੇ ਨੇ ਕਿਹਾ, ਕਹਿੰਦਾ ਤੁਸੀਂ ਆਪਦਾ ਭਈਆ ਭੇਜੋ, ਮੇਥੋਂ ਝਾੜ ਕੇ ਲੈ ਜਾਓ। ਆਪਾਂ ਵੀ ਰੱਖਾਂਗੇ ਇਹ ਬੀਜ, ਵਰਤ ਕੇ ਦੇਖਾਂਗੇ ਇਹਨੂੰ। ਬਾਕੀ ਵੀਰੇ ਤੁਸੀਂ ਐਂ ਦੱਸਦੇ ਸੀ ਵੀ ਆਹ ਅਨਾਜ ਦਾ ਦੇਖੋ ਇੱਕ ਸਾਈਡ ਤੇ ਪੀਲੀ ਊਸ਼ਾ।
ਇਹ ਪਤਾ ਲੱਗਦਾ ਗਾ, ਵੱਟ ਦਾ ਪਤਾ ਲੱਗਦਾ ਭਰਾ।
ਹਾਂ ਦੇਖੋ ਇੱਧਰ ਖੱਬੇ ਪਾਸੇ ਪੀਲੀ ਊਸ਼ਾ, ਇੱਧਰ ਇਹ ਆਪਣੀ ਪੰਜਾਬ ਨੰਬਰ 1 ਆ। ਦੇਖੋ ਅਨਾਜ ਇਹਦਾ ਕਿੰਨਾ ਆਪਾਂ ਨੂੰ ਨਜ਼ਰ ਆ ਰਿਹਾ। ਇਹ ਜਿਹੜੀ ਆਪਾਂ 18 ਦੀ ਗੱਲ ਕਰ ਲਈਏ, ਇਹ ਤੁਹਾਨੂੰ ਕਿਵੇਂ ਲੱਗੀ?
ਨਹੀਂ ਹੈ ਤਾਂ ਖੈਰ 18 ਵੀ ਬੈਟਰ ਆ ਗਈ, ਇਹ ਟਾਈਮ ਥੋੜ੍ਹਾ ਘੱਟ ਲੈਂਦੀ ਆ ਇਹਦੇ ਨਾਲੋਂ ਵੀ, ਪਰ ਮੇਨ ਗੱਲ ਐ ਤੇ ਅਸੀਂ ਸੇਵਾ ਘੱਟ ਕਰੀ ਹੈਗੀ, ਕਿਉਂਕਿ ਪਹਿਲੀ ਵੈਰਾਈਟੀ ਸਾਨੂੰ ਇਹਦਾ ਤਾਂ ਪਤਾ ਲੱਗ ਗਿਆ ਸੀਗਾ ਵੀ ਇਹ ਕੱਦ ਘੱਟ ਕਰਦੀ ਹੈਗੀ, ਇਹ ਕੱਦ ਜ਼ਿਆਦਾ ਨਾ ਕਰ ਜੇ, ਉਹਦੇ ਕਰਕੇ ਅਸੀਂ ਇਹਦੇ ਵਿੱਚ ਰੇਹ ਘੱਟ ਪਾਇਆ ਸੀਗਾ।
ਹਾਂਜੀ ਠੀਕ ਆ, ਠੀਕ ਆ, ਠੀਕ ਆ,
ਬਾਕੀ ਤੋਲ ਕੇ ਪਤਾ ਲੱਗੂ, ਸਾਨੂੰ ਵੈਰਾਈਟੀ ਉਹ ਵਧੀਆ ਲੱਗੀ।
ਠੀਕ ਆ ਵੀਰੇ।
ਹਾਂ,
ਤੇ ਜਦੋਂ ਆਪਾਂ ਨਾ ਇਹ ਵੀਰਾ ਵੱਢੂਗਾ ਤਾਂ ਜਿਹੜੀ ਇਹ ਜੋਖੂਗਾ ਫਸਲ, ਉਹਦੀ ਵੀ ਡਿਟੇਲ ਅਸੀਂ ਤੁਹਾਨੂੰ ਦੇਵਾਂਗੇ। ਕਿਉਂਕਿ ਦੇਖੋ ਜੇ ਆਪਾਂ ਕੋਈ ਗੱਲ ਆਪਾਂ ਹੁਣ ਇਹ ਸ਼ੁਰੂ ਕਰੀ ਹੈ ਵੀ ਆਪਾਂ ਇਹਦਾ ਝਾੜ ਦੇਖਣਾ ਪੰਜਾਬ ਨੰਬਰ 1 ਦਾ, ਤਾਂ ਇਹਦੀ ਫੁੱਲ ਡਿਟੇਲ 'ਚ ਤੁਹਾਨੂੰ ਉਹ ਵੀ ਚੀਜ਼ਾਂ ਦੱਸਾਂਗੇ ਵੀ 18 ਨੇ ਕਿੰਨਾ ਝਾੜ ਦਿੱਤਾ, ਪੰਜਾਬ ਨੰਬਰ 1 ਨੇ ਕਿੰਨਾ ਦਿੱਤਾ, ਊਸ਼ਾ 44 ਦਾ ਕੀ ਝਾੜ ਰਿਹਾ, ਪੀਲੀ ਊਸ਼ਾ ਦਾ ਕੀ ਝਾੜ ਰਿਹਾ।
ਹੁਣ ਆਇਆ ਬਾਈ 28 ਵੀ 67 ਲਾਏ ਸੀ ਮੰਨ 2 ਸਾਲ ਪਹਿਲਾਂ, ਉਹ ਟਰਾਇਲ ਵਜੋਂ ਅਸੀਂ ਇੱਕ ਵਿੱਘਾ ਵੀ ਨਹੀਂ ਲਾਇਆ, ਅਸੀਂ 50-60 ਵਿੱਘੇ ਵਾਹਣ ਲਾਤਾ।
ਹਾਂਜੀ ਹਾਂਜੀ, ਇਕੱਠਾ ਹੀ।
ਹਾਂ, ਪਹਿਲੇ ਸਾਲ ਉਹ ਕਹਿੰਦੇ ਰੇਹ ਘੱਟ ਪਾਇਓ, ਰੇਹ ਘੱਟ ਪਾਇਓ, ਰੇਹ ਕਰਦੇ ਕਰਦੇ ਅਸੀਂ 2.5 ਗੱਟੇ ਪਾਤੇ। ਉਹਦਾ ਮੇਰਾ ਕੱਦ 6'2 ਹੈਗਾ, ਮੈਂ ਦੀਂਦਾ ਨਹੀਂ ਸੀਗਾ, ਪਰ ਉਹ ਸਾਲ ਝੱਖੜ ਨਹੀਂ ਸੀ ਆਇਆ, ਡਿੱਗੀ ਨਹੀਂ ਬਿਲਕੁਲ, ਝਾੜ ਫੁੱਲ ਦੇ ਕੇ ਗਈ ਆ।
ਠੀਕ ਹੈ,
ਪਿਛਲੇ ਸਾਲ ਲਾ ਲਈ, ਪਿਛਲੇ ਸਾਲ ਪੱਲੇ ਨਹੀਂ ਕੁਛ ਪਿਆ ਹੈਗਾ, ਲੰਬੀ ਵਿਛ ਗਈ। ਹਾਂ, ਝੱਖੜ ਆ ਗਿਆ, ਜਮਾਂ ਐਂ ਪ੍ਰੈਸ ਬਣ ਗਈ ਸੀ, ਪਰ ਅਸੀਂ ਉਹਦਾ ਖਹਿੜਾ ਹੀ ਛੱਡਤਾ ਵੀ ਨਹੀਂ ਇਹ ਲੋਟ ਨਹੀਂ ਆਉਣੀ ਹੈਗੀ।
ਲੰਬੀ ਪਈ। ਹਾਂ, ਜਿਹੜੀ ਦੇਖੋ ਜਿਹੜੀ ਫਸਲ ਖੇਤ 'ਚ ਡਿੱਗੀ ਪੈਂਦੀ ਆ, ਉਹਦਾ ਝਾੜ ਤਾਂ ਜਦੋਂ ਆਪਾਂ ਕਟਾਈ ਕਰਦੇ ਆ ਉਦੋਂ ਬਹੁਤ ਜ਼ਿਆਦਾ ਫਰਕ ਪੈ ਜਾਂਦਾ, ਕਿਉਂਕਿ ਮਸ਼ੀਨ ਦੀ ਜਿਹੜੀ ਰੀਲ ਹੁੰਦੀ ਆ ਉਹਨੂੰ ਥੱਲੇ ਬਹੁਤ ਝਾੜ ਦਿੰਦੀ ਆ। ਪਿਛਲੇ ਵਾਰੀ ਆਪਾਂ ਦੇਖਿਆ ਮੇਰੇ ਪੀਲੀ ਊਸ਼ਾ ਵੀ ਬਹੁਤ ਝੜੀ ਪਿਛਲੇ ਵਾਰੀ।
ਆਪਾਂ ਦੇਖੋ 28 ਵੀ 67 ਨੂੰ ਮਾੜੀ ਨਹੀਂ ਕਹਿੰਦੇ ਵੀ ਮਾੜੀ ਵੈਰਾਈਟੀ ਆ। ਮੇਨ ਗੱਲ ਐ ਨਾ ਭਰਾ ਯਾਰ, ਉਹ ਤਾਂ ਉਹ ਬੰਦਾ ਲਾਵੇ ਜੀਰੀ ਜਿਹੜਾ ਮੰਨ ਕੇ ਚੱਲ ਵੀ ਖੇਤ ਜਾਣਾ ਨਹੀਂ, ਤੇ ਪਾਣੀ ਉਹਨੇ ਮੰਨ ਗਿਆ ਇੱਕ ਮਹੀਨਾ ਗੌਰ ਕਰ ਲਈ, ਉਦੋਂ ਬਾਅਦ ਚਿੱਤ ਕਰਿਆ ਪਾਣੀ ਲਾਤਾ, ਨਹੀਂ ਕਰਿਆ ਨਾ ਲਾਤਾ।
ਠੀਕ ਆ।
ਰੇਹ ਅੱਖਾਂ ਮੀਚ ਕੇ ਬਸ, ਐਂ ਨਹੀਂ ਹੈਗਾ ਵੀ ਸਿੱਟੀ ਜਾਣਾ ਸਿੱਟੀ ਜਾਣਾ। ਉਹਦੇ ਵਿੱਚ ਦੋ ਹਲਕੇ ਰੇਹ ਪਾ ਦੇ, ਫਿਰ ਤਾਂ ਉਹ ਹੈਗੀ ਆ ਵੈਰਾਈਟੀ ਪੂਰੀ ਵਧੀਆ।
ਠੀਕ ਹੈ ਵੀਰੇ।
ਹਾਂ, ਆਪਾਂ ਉਹਨੂੰ ਮਾੜਾ ਨਹੀਂ ਕਹਿੰਦੇ, ਮਾੜੀ ਵੈਰਾਈਟੀ ਆ।
ਜਾਣੀ ਮਿਹਨਤ ਨਹੀਂ ਜ਼ਿਆਦਾ ਭਾਲਦੀ।
ਹਾਂ, ਮੈਂ 2 ਸਾਲ ਲਾਈ ਹੈਗੀ, ਬਹੁਤ ਵਧੀਆ ਵੈਰਾਈਟੀ ਆ, ਪਰ ਉਹ ਐ ਮਿਹਨਤ ਨਹੀਂ ਭਾਲਦੀ, ਆਪਾਂ ਤੋਂ ਰਿਹਾ ਨਹੀਂ ਜਾਂਦਾ। ਪਹਿਲਾਂ ਆਪਾਂ ਐਂ ਕਹਿੰਦੇ ਆ ਵੀ ਯਾਰ ਇੱਦਾਂ ਨਾ ਰਹਿ ਜੇ, ਇੱਦਾਂ ਨਾ ਰਹਿ ਜੇ।
ਉਹਦਾ ਝਾੜ ਕਿੰਨਾ ਕੁ ਦੇਈ ਸੀ ਤੁਹਾਨੂੰ ਝਾੜ ਉਹ?
ਪਿਛਲੇ ਸਾਲ ਤਾਂ ਜੇ ਪਹਿਲੇ ਸਾਲ ਆਈ ਸੀ, ਉਹਦਾ 40 ਪਲੱਸ ਹੋ ਗਈ ਸੀਗੀ।
ਬਹੁਤ 8 ਤੋਂ ਟੱਪ ਗਈ ਸੀ, 8 ਕੁਆਂਟਲ ਵਿੱਘੇ ਤੋਂ।
ਹਾਂ, ਤੇ ਅਗਲੇ ਸਾਲ ਗਿਰ ਗਈ ਸੀਗੀ, ਉਦੋਂ 32 33 ਰਹਿ ਗਈ।
ਫੇਰ 6 ਦੀ ਰਹਿ ਗਈ।
ਹਾਂ ਹਾਂ, ਹਾਂਜੀ ਹਾਂਜੀ, ਹਾਂ ਹਾਂ।
ਕਾਫੀ ਜ਼ਿਆਦਾ ਡਿਫਰੈਂਸ ਪਾ ਗਈ 8 ਕੁਆਂਟਲ ਦਾ ਇੱਕ ਏਕੜ 'ਚ, ਹਨਾ।
ਪਿਛਲੇ ਸਾਲ ਅਸੀਂ ਜ਼ਿਆਦਾ ਲਾਤਾ ਸੀਗਾ। ਇੱਕ ਹੀ ਉਹ ਬਾਈ ਕਹਿੰਦੇ ਰਹਿੰਦੇ ਸੀਗਾ, ਨਹੀਂ ਬਾਈ ਡਿੱਗਦੀ ਹੈਗੀ ਕਿਉਂ ਆ।
ਠੀਕ ਹੈ ਵੀਰੇ। ਇਹ ਤੋਂ ਆਪਾਂ ਹੁਣ ਪੰਜਾਬ ਨੰਬਰ 1 ਤੋਂ ਤੁਸੀਂ ਕੀ ਉਮੀਦ ਰੱਖਦੇ ਹੋ?
ਉਮੀਦ ਭਰਾਵਾ ਦੇਖੋ, ਦੇਖਣ ਨੂੰ ਜਿਹੜੇ ਹਿਸਾਬ ਨਾਲ ਬੱਲੀਆਂ ਨਹੀਂ ਆ, ਦਾਣਾ ਗਾ, ਫੋਕ ਨਹੀਂ ਹੈਗੀ, ਬਾਕੀ ਡੋਡੀ ਨਹੀਂ ਹੈਗੀ, ਇੱਕ ਹੀ ਡੋਡੀ ਦੀ ਬਹੁਤ ਸਮੱਸਿਆ ਆਈ ਆ, ਉਹ ਹਿਸਾਬ ਨਾਲ ਵਧੀਆ ਰਹੂ। ਬਾਕੀ ਦੇਖ ਭਰਾਵਾ, ਜੇ ਰਹੀ ਵਧੀਆ ਫੇਰ ਲਾਵਾਂਗੇ, ਵਜਨ ਕਰਕੇ ਤੁਹਾਨੂੰ ਦੱਸ ਦਾਂਗੇ ਵੀ ਕਿਵੇਂ ਨਿਕਲੀ ਆ ਕਿਵੇਂ ਨਾ।
ਹੁਣ ਤਾਂ ਜ਼ਿਆਦਾ ਟਾਈਮ ਦੀ ਗੱਲ ਨਹੀਂ, ਹੁਣ ਤਾਂ ਹਫ਼ਤੇ 10 ਦਿਨ ਨੂੰ।
ਨਾ ਇੱਕ ਮੇਨ ਗੱਲ, ਜਿਹੜੀ ਮੇਨ ਗੱਲ ਆ ਨਾ, ਮੇਨ ਗੱਲ ਐ ਆ, ਇੱਕ ਤਾਂ ਇਹ ਕੱਦ ਘੱਟ ਕਰਦੀ ਆ, ਜਿਵੇਂ ਮਰਜ਼ੀ ਸਪਰੇਅ ਵਾਲੇ ਨਹੀਂ ਔਖੇ ਹੁੰਦੇ ਵਿਚਾਰੇ।
ਠੀਕ ਹੈ।
ਨੰਬਰ 2 ਤੇ ਜਿਹੜੀ ਮੇਨ ਗੱਲ ਆ, ਟਾਈਮ ਘੱਟ ਲੈਂਦੀ ਹੈਗੀ, ਬੂਝਾ ਵਧੀਆ ਮਾਰਦੀ ਆ, ਫਸੀ ਖੜੀ ਹੈਗੀ, ਬੱਲ ਹੀ ਬੱਲ ਚਮਕਦਾ ਗਾ।
ਠੀਕ ਹੈ। ਬਿਲਕੁਲ। ਹਾਂ ਬਿਲਕੁਲ। ਜਾਣੀ ਕਾਫੀ ਚੀਜ਼ਾਂ ਦੀਆਂ ਹੁਣ ਤੱਕ ਜਿੰਨੀਆਂ ਆਪਾਂ ਦੇਖੀਆਂ ਨੇ, ਉਹ ਆਪਾਂ ਨੂੰ ਹੁਣ ਤੱਕ ਇਹਦੇ ਵਧੀਆ ਰਿਜ਼ਲਟ ਨੇ।
ਨਹੀਂ ਵਧੀਆ ਨਹੀਂ ਆ।
ਦੇਖੋ ਖਰਚਾ ਵੀ ਇਹਨੇ ਘੱਟ ਕਰਾਇਆ, ਹਫਤਾ 10 ਦਿਨ ਵੀ ਮਤਲਬ ਘੱਟ ਲੈਂਦੀ ਆ, ਜੇ ਸਰਕਾਰ ਟਾਈਮ ਵੀ ਲੇਟ ਕਰਦੀ ਆ ਤਾਂ ਵੀ ਫਾਇਦਾ। ਬਾਕੀ ਦੇਖੋ ਮੇਨ ਸਭ ਤੋਂ ਜਿਹੜੀ ਗੱਲ ਆ ਉਹ ਹੈਗੀ ਝਾੜ ਤੇ ਖੜ ਜਾਂਦੀ ਆ ਕੇ, ਕਿਉਂਕਿ ਆਪਾਂ ਸਾਰੇ ਵੀਰ ਠੇਕੇ ਤੇ ਵਾਹਨ ਲੈ ਕੇ ਵੀ ਕਰਦੇ ਆ ਸਾਰਾ ਕੁਝ, ਸਾਰੇ ਖਰਚੇ ਵੀ ਆਪਾਂ ਨੂੰ ਜੀਰੀ ਤੇ ਹੀ ਸਭ ਤੋਂ ਜ਼ਿਆਦਾ ਉਮੀਦਾਂ ਹੁੰਦੀਆਂ ਨੇ ਪੂਰੇ ਸਾਲ 'ਚ।
ਐਂ ਆ
ਜੀਰੀ ਦੀ ਫਸਲ ਹੀ ਆਪਣਾ ਪੱਲਾ ਪੂਰਾ ਕਰਦੀ ਆ, ਤੇ ਤਾਂ ਕਰਕੇ ਆਪਾਂ ਇਹਦਾ ਪੂਰਾ ਰਿਜ਼ਲਟ ਝਾੜ ਦਾ ਲੈ ਕੇ ਫੇਰ ਡਿਸੀਜਨ ਲਵਾਂਗੇ।
ਐਂ ਨਾ ਭਰਾ, ਰਿਸ਼ਤੇਦਾਰ ਲਾਉਂਦੇ ਸੀਗੇ, ਕੋਈ ਕਹਿੰਦਾ 35 ਕੁਆਂਟਲ ਹੋ ਗਈ, ਕੋਈ ਹੁਣ ਵੀਰ ਮੈਨੂੰ ਮਿਲਿਆ ਕੱਲ੍ਹ, ਉਹ ਕਹਿੰਦਾ 6.5 ਕੁਆਂਟਲ ਦੀ ਵਿੱਘੇ ਨਿਕਲੀ ਆ। ਆਪਾਂ ਤਾਂ ਹੀ ਨਹੀਂ ਜ਼ਿਆਦਾ ਲਾਈ, ਆਪਾਂ ਨੇ 2 ਕੁ ਵਿੱਘੇ ਲਾ ਕੇ ਦੇਖਿਆ ਗਾ ਵੀ ਦੇਖੋ।
ਨਹੀਂ ਨਹੀਂ, ਇਹ ਤੁਸੀਂ ਬਹੁਤ ਵਧੀਆ ਕੰਮ ਕਰਿਆ। ਦੇਖੋ ਟਰਾਇਲ ਹੀ ਲਾਉਣਾ ਚਾਹੀਦਾ।
ਹੁਣ ਆਪਾਂ ਝੂਠ ਬੋਲਦੇ ਨਹੀਂ ਗੇ, ਜੇ ਜਿੰਨੀ ਨਿਕਲੂਗੀ ਆਪਾਂ ਉਨੀ ਹੀ ਦੱਸਾਂਗੇ, ਕਿਉਂ ਕੱਲ੍ਹ ਨੂੰ ਆਪਣੀ ਵੀਡੀਓ ਦੇਖ ਕੇ ਆਪਾਂ ਨੂੰ ਕੋਈ ਗਾਲਾਂ ਨਾ ਕੱਢੇ ਵੀ ਆਹ ਯਾਰ ਕਹਿੰਦਾ ਕੁਛ ਸੀਗਾ ਯਾਰ ਕਰ।
ਬਿਲਕੁਲ। ਹਾਂ ਬਿਲਕੁਲ ਬਿਲਕੁਲ। ਤਾਂ ਹੋਇਆ ਕੁਛ
ਆਪਾਂ ਨੇ ਪਿੱਛੇ ਲੱਗ ਕੇ ਜੇ ਕਿਸੇ ਨੇ 50 ਵਿੱਘੇ ਲਾ ਲਈ, ਬਾਅਦ ਵਿੱਚੋਂ ਐ ਨਾ ਹੋਵੇ ਪਛਤਾਵੇ ਨਾ ਅਗਲਾ ਵੀ ਯਾਰ ਮੈਂ ਉਹਨਾਂ ਦੀ ਵੀਡੀਓ ਦੇਖ ਕੇ ਆਹ ਕਰਿਆ।
ਪਛਤਾਵੇ। ਨਹੀਂ ਨਹੀਂ, ਗਲਤ ਜਾਣਕਾਰੀ ਤਾਂ ਵੀਰੇ ਆਪਾਂ ਕੋਈ ਨਹੀਂ ਦੇਣੀ, ਕਿਉਂਕਿ ਗਲਤ ਜਾਣਕਾਰੀ ਨਾਲ ਫਿਰ ਨੈਗੇਟਿਵਿਟੀ ਫੈਲ ਜਾਂਦੀ ਆ। ਉਹ ਚੀਜ਼ਾਂ ਦੇਖੋ ਆਪਾਂ ਕਿਸਾਨ ਭਰਾਵਾਂ ਦਾ ਫਾਇਦੇ ਵੱਲ ਚੱਲੇ ਆ, ਨਾ ਕਿ ਨੁਕਸਾਨ ਵੱਲ। ਵੀ ਜੀਰੀ ਸੁੱਕੀ ਵੱਢਣ ਦਾ ਫਾਇਦਾ ਜਾਂ ਗਿੱਲੀ?
ਜਮਾ ਨਹੀਂ, ਸੁੱਕੀ ਵੱਢਾਂਗੇ ਭਰਾਵਾ, ਸੁੱਕੀ। ਪਿਛਲੇ ਸਾਲ ਥੋੜ੍ਹੀ ਨਰਮ ਵੱਢੀ ਗਈ, ਥੋੜ੍ਹੀ ਨਰਮ ਮੰਨ ਕੇ 20 ਮੋਚਰੀ ਆਉਂਦਾ ਜੀ ਉਹਦਾ, ਆਪਾਂ ਨਰਮ ਵੀ ਨਹੀਂ ਕਹਿ ਸਕਦੇ, ਪਰ ਸੁਕਾ ਸੁਕਾ ਵੇਚੀ ਆਈ।
ਸੁੱਕੀ ਵੱਢਣ ਦੇ ਹੀ ਜ਼ਿਆਦਾ ਫਾਇਦੇ ਨੇ।
ਉਹਦੇ ਨਾਲ ਐਂ ਗਾ ਆੜ੍ਹਤੀਆ ਵਧੀਆ ਗਾ, ਸ਼ਾਮ ਨੂੰ ਤੋਰ ਦਿੰਦਾ ਘਰੇ, ਨਾਲ ਦੀਆਂ ਲਾ ਕੇ ਉਹਦੀ ਝਾਰ ਲਾ ਕੇ ਉਹਦੀ ਭਰ ਦਿੰਦਾ ਗਾ।
ਠੀਕ ਹੈ ਵੀਰੇ। ਹਾਂ, ਜੇ ਆਪਾਂ ਗਿੱਲੀ ਵੱਢਦੇ ਆ ਨਾ, ਗਿੱਲੀ ਵੱਢਣ ਨਾਲ ਜੀਰੀ ਰੋਜ਼ ਘਟਦੀ ਆ, ਕਿਉਂਕਿ ਜਿੰਨੇ ਦਿਨ ਆਪਾਂ ਮੰਡੀ 'ਚ ਬੈਠਾਂਗੇ, ਤੁਸੀਂ ਜਦੋਂ ਨਰਮ ਜੀਰੀ ਵੱਢ ਲਓਗੇ, ਇੱਕ ਗੱਟਾ ਜੋਖ ਕੇ ਦੇਖ ਲਿਓ, ਜਦੋਂ ਉਹਨੂੰ ਤੁਸੀਂ ਰੋਜ਼ ਜੋਖੋਗੇ ਤਾਂ ਉਹ ਰੋਜ਼ ਘਟਣੀ ਆ। ਜੇ ਤੁਸੀਂ ਸੁੱਕੀ ਵੱਢੋਗੇ 17 18 ਮੌਚਰ ਦੀ ਤਾਂ ਉਹ ਕਦੇ ਘਟਦੀ ਨਹੀਂ, ਕਿਉਂਕਿ ਉਹ 'ਚ ਨਮੀ ਉਦੋਂ ਜ਼ਿਆਦਾ ਘਟਦੀ ਨਹੀਂ ਹੁੰਦੀ।
ਉਹਦਾ ਵਜਨ ਹੋ ਜਾਂਦਾ ਗਾ।
ਗਿਰੂ ਦਾ ਵਜਨ ਹੋ ਜਾਂਦਾ ਵੀਰੇ, ਉੱਪਰਲਾ ਜਿਹੜਾ ਉਹ ਵਜਨ ਆ ਉਹ ਨਹੀਂ ਆਉਂਦਾ। ਠੀਕ ਹੈ ਸੁਖਦੇਵ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ।
ਚੰਗਾ ਜੀ, ਓਕੇ, ਧੰਨਵਾਦ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆ ਇੱਕ ਅਗਲੇ ਨਵੇਂ ਵਲੌਗ 'ਚ।